ਮੈਂ ਡਾਕਟਰ ਸੁਰਨਜੀਤ ਧਵਨ ਸਿਵਲ ਸਰਜ ਅੰਮ੍ਰਿਤਸਰ ਸਾਰਿਆਂ ਨੂੰ ਨਮਸਕਾਰ ਕਰਦਾ ਹਾਂ ਐਂਡ ਸਿਹਤ ਵਿਭਾਗ ਵੱਲੋਂ ਸਰਕਾਰ ਦੀਆਂ ਹਦਾਇਤਾਂ ਅਨੁਸਾਰ 12 13 ਤੇ 14 ਅਕਤੂਬਰ ਨੂੰ 3 ਦਿਨ ਪल्स ਪੋਲੀਓ ਮੁਹਿੰਮ ਚਲਾਈ ਜਾ ਰਹੀ ਹੈ ਜਿਦੇ ਚ 0 ਤੋਂ 5 ਸਾਲ ਦੇ ਬੱਚਿਆਂ ਨੂੰ ਜਿਵੇਂ ਕਹਿੰਦੇ ਆ ਵੀ ਦੋ ਬੂੰਦਾਂ ਜੀਵਨ ਦੀਆਂ ਉਹ ਪੋਲੀਓ ਦੀਆਂ ਬੂੰਦਾਂ ਪਲਾਈਆਂ ਜਾਣਗੀਆਂ ਅੱਜ 12 ਤਰੀਕ ਨੂੰ ਸਾਡੇ ਜਿਵੇਂ ਤੁਸੀਂ ਦੇਖ ਰਹੇ ਹੋ ਫਿਕਸਡ ਬੂਥ ਨੇ ਬੂਥ ਤੇ ਸਾਡੇ ਸਿਹਤ ਵਿਭਾਗ ਦੇ ਕਰਮਚਾਰੀ ਬੈਠ ਕੇ ਬੱਚਿਆਂ ਨੂੰ ਬੂਂਦਾ ਪਲਾਂਗੇ ਐਂਡ ਕੱਲ ਤੇ ਪਰਸੋਂ ਮੰਡੇ ਤੇ ਟੂਲ ਦੇ 13 ਤੇ 14 ਅਕਤੂਬਰ ਨੂੰ ਸਾਡੀਆਂ ਟੀਮਾਂ ਘਰ-ਘਰ ਜਾ ਕੇ ਜਿਹੜੀਆਂ ਪੋਲੀਓ ਦੀਆਂ ਬੂਂਦਾ ਜੀਰੋ ਤੋਂ ਪੰਜ ਚਲ ਦੇ ਬੱਚਿਆਂ ਨੂੰ ਪਲਾਂਗੇ ਸਾਡੇ ਕੋਲ ਲਗਭਗ 27 ਲੱਖ 8283 ਹਜ਼ਾਰ ਦੀ ਪਾਪੂਲੇਸ਼ਨ ਹੈ ਜਿਹਦੇ ਵਿੱਚ ਸਾਡੇ 1.5 ਲੱਖ ਦੇ ਕਰੀਬ ਧਾਰ ਨੇ ਤੇ ਉਹਦੇ ਚ ਜੋ ਸਾਡੀ ਸਿਹਤ ਭਗਤੀ ਟੀਮ ਨੇ ਵਰਕਆਊਟ ਕੀਤਾ ਇੱਕ ਸਾਰਾ ਪਲਾਨ ਬਣਾਇਆ ਹੁੰਦਾ 297000 ਦੇ ਆਸ-ਪਾਸ ਸਾਡੇ ਜ਼ਿਲ੍ਹੇ ਦੇ ਬੱਚੇ ਆ 0 ਤੋਂ 5 ਸਾਲ ਦੇ ਐਂਡ ਦੇਖੋ ਵੈਸੇ ਤਾਂ ਜਿਹੜਾ ਸਾਡਾ ਦੇਸ਼ ਆ ਭਾਰਤ ਉਹ ਪੋਲੀਓ ਮੁਕਤ ਹੋ ਚੁੱਕਾ ਹੈ 2011 ਦੇ ਵਿੱਚ ਲਾਸਟ ਪੋਲੀਓ ਦਾ ਕੇਸ ਇੰਡੀਆ 'ਚ ਰਿਪੋਰਟ ਹੋਇਆ ਸੀਗਾ ਉਸ ਤੋਂ ਬਾਅਦ WHO ਵੱਲੋਂ 2014 'ਚ ਭਾਰਤ ਨੂੰ ਪੋਲੀਓ ਮੁਕਤ ਘਰਾੜ ਕਰ ਦਿੱਤਾ ਗਿਆ ਲੇਕਿਨ ਫਿਰ ਵੀ ਕਿਉਂਕਿ ਸਾਡੇ ਜਿਹੜੇ ਗੁਆਂਡੀ ਦੇਸ਼ ਨੇ ਪਾਕਿਸਤਾਨ ਅਫਗਾਨਿਸਤਾਨ ਉਹਨਾਂ ਚ ਕੁਝ ਕੁਝ ਪੋਲੀਓ ਦੇ ਕੇਸ ਮਿਲ ਰਹੇ ਆ ਐਂਡ ਬਿਕਾਜ਼ ਅਸੀਂ ਬਿਲਕੁਲ ਬਾਰਡਰ ਤੇ ਆ ਸਾਡਾ ਬਾਰਡਰ ਸਟੇਟ ਐਂਡ ਮੂਰ ਮਰਮਰ ਸਰ ਬਾਰਡਰ ਡਿਸਟ੍ਰਿਕਟ ਆ ਤੇ ਸਾਨੂੰ ਥੋੜਾ ਜਿਹਾ ਮਤਲਬ ਵੀ ਹੈਵ ਟੂ ਬੀ ਐਕਸਟਰਾ ਕੇਅਰਫੁਲ ਕਿਉਂਕਿ ਥੋੜੀ ਬਹੁਤ ਇਮੀਗ੍ਰੇਸ਼ਨ ਚੱਲਦੀ ਆ ਕੁਝ लोग आंदे ਜਾਂਦੇ ਆ ਕੁਝ ਵਪਾਰ ਚੱਲਦਾ ਹੈ ਐਂਡ ਉਹਦੇ ਤੇ ਵੀਅਰ ਸੇ ਵਰਕਿੰਗ ਔਨ 02 02 ਵੀ ਬਿਲਕੁਲ ਅਸੀਂ ਇਸ ਪੋਜੀਸ਼ਨ 'ਚ ਨਹੀਂ ਵੀ ਜਰਾ ਵੀ ਰਿਸਕ ਲੈ ਸਕੀਏ ਕਿਉਂਕਿ ਸਾਡੇ ਬੱਚਿਆਂ ਦੇ ਭੁੱਖ ਦਾ ਸਵਾਲ ਹੈ ਉਹਨਾਂ ਦੀ ਅੱਛੀ ਸਿਹਤ ਦਾ ਸਵਾਲ ਹੈ ਐਂਡ ਕੱਲ ਵੀ ਅਸੀਂ ਇੱਕ ਰੈਲੀ ਕੀਤੀ ਸੀਗੀ ਕੈਂਪੇਨ ਸ਼ੁਰੂ ਕੀਤੀ ਸੀਗੀ ਜਾਗਰੂਕਤਾ ਮਹਿੰਮ ਜਿਹੜੀ ਸ਼ੁਰੂ ਕੀਤੀ ਸੀਗੀ ਕਿਉਂਕਿ ਕੋਈ ਵੀ ਜਿਹੜਾ ਸਿਹਤ ਵਿਭਾਗ ਦਾ ਪ੍ਰੋਗਰਾਮ ਹੈ ਉਹ ਕਮਿਊਨਿਟੀ ਪਾਰਟਿਸਪੀਸ਼ਨ ਲੋਕਾਂ ਦੀ ਸ਼ਮੂਲੀਅਤ ਤੋਂ ਬਨਾ ਧੂਰਾ। ਕੱਲ ਵੀ ਮੈਂ ਬੇਨਤੀ ਕੀਤੀ ਸੀਗੀ ਕਿ ਸਾਰੇ ਪੇਰੈਂਟਸ ਸਾਰੇ ਲੋਕ ਸਾਰੀ ਕਮਿਊਨਿਟੀ ਉਹ ਵੀ ਆਪਣੀ ਜ਼ਿੰਮੇਵਾਰੀ ਸਮਝਣ ਕਿ ਅਸੀਂ 0 ਤੋਂ 5 ਸਾਲ ਦੇ ਬੱਚਿਆਂ ਨੂੰ ਜਾ ਕੇ ਮੂਥ ਤੇ ਜਾਂ ਸਾਡੀ ਟੀਮਾਂ ਘਰ ਆਉਂਦੇ ਤੇ ਉਹਨਾਂ ਨੂੰ ਪੋਲੀਓ ਬੂੰਦਾਂ ਪਿਲਾਓ। ਦੇਖੋ ਅੱਜ ਅਸੀਂ ਇਹ ਅਨਗੜ ਏਰੀਆ 'ਚ ਖੜੇ ਆਂ ਐਂਡ ਤੁਸੀਂ ਦੇਖੋ ਵੀ ਬੱਚਿਆਂ ਨੂੰ ਆਦਤ ਪਈ ਹੋਈ ਆ। ਬੱਚਿਆਂ 'ਚ ਉਤਸ਼ਾਹ ਹੈ। ਪੀ ਅਸੀਂ ਪੋਲੀਓ ਬੂੰਦਾ ਪੀਣੀ ਆ ਬਿਕਾਉਜ਼ ਸਾਡਾ ਸਟਾਫ ਇਹਨਾਂ ਨਾਲ ਇੰਟਰੈਕਟ ਕਰਦਾ ਹੈ ਸਾਡੇ ਵਰਕਰ ਜਿਹੜੇ ਘਰ ਘਰ ਜਾਂਦੇ ਆ ਸਰਵੇ ਕਰਦੇ ਆ ਦੇ ਆ ਮਿਕਸਿੰਗ ਅਪ ਵਿਦ ਦਾ ਪੀਪਲ ਐਂਡ ਬੱਚੇ ਨਹੀਂ ਗੇ ਪੀ ਜ਼ਬਰਦਸਤੀ ਕੇ ਮੈਂ ਪਿੰਡਾਂ ਜ ਵਿੱਚ ਹੀ ਜਾਣੇ ਆ ਤੇ ਬੱਚਿਆਂ ਕੋ ਕੁਛੀ ਕੁਛੀ ਸੇਤ ਭਗਦੀਆਂ ਟੀਮਾਂ ਨੂੰ ਰਿਸੀਵ ਕਰਦੇ ਆ ਪੀ ਪੋਲੀਓ ਬੂੰਦਾ ਲਓ ਜੀ ਅੰਕਲ ਸਾਣੂ ਪਿਲਾਓ ਥੈਟ ਮੀਨਸ ਵੀ ਇੱਕ ਇੰਨੀ ਜਿਆਦਾ ਐਨੇ ਸਾਲਾਂ ਚ 1900 ਸਮਝ ਲਓ ਕਿ 95 ਤੋਂ ਇਹ ਕੈਂਪੇਨ ਸ਼ੁਰੂ ਹੋਈ ਹੋਈ ਹੈ ਹਲਥ ਬੈਲੂ ਐਂਡ 95 ਤੋਂ ਆਪਾਂ 2025 ਤੱਕ ਪਹੁੰਚ ਗਏ ਆ 30 ਸਾਲ ਬੜਾ ਲੰਬਾ ਸਫਰ ਹੁੰਦਾ ਐਂਡ ਇਹ ਇੱਕ ਬਹੁਤ ਹੀ ਵੱਡੀ ਜਿਹੜੀ ਆ ਉਹ ਜਿੱਤ ਐ ਇੱਕ ਬਿਮਾਰੀ ਤੇ ਜਿਹੜੀ ਕਿ ਜਦ ਨਾਲ ساری ਉਮਰ ਡਿਫਰੈਂਟਲੀ ਏਬਲਡ ਹੋ ਜਾਣਾ ਦੈਟ ਇਜ਼ ਬਰੀ ਸੈਡ ਐਂਡ ਬੈਡ ਐਂਡ ਹੁਣ ਇਹ ਵੀ ਚੱਲ ਰਹੀ ਹੈ ਐਂਡ ਸਾਡੇ ਵਰਕਰ ਸਾਡਾ ਸਟਾਫ ਸਾਡੇ ਡਬਲਿਊ ਐਚਓ ਦੇ ਡਾਕਟਰ ਸਾਹਿਬਾਨ ਜਿਲ੍ਹਾ ਟੀਕਾ ਕਰਨ ਅਫਸਰ ਮਾਸ ਮੀਡੀਆ ਅਫਸਰ ਫੋਰ ਸਾਡੇ ਜਿਹੜੇ ਨਾਲ ਸਟਾਫ ਮੈਂਬਰਸ ਨੇ ਆਸ਼ਾ ਵਰਕਰਸ ਨੇ ਐਨਐਮ ਨੇ ਐਲਐਚਮੀਆਂ ਨੇ ਬਹੁਤ ਮਿਹਨਤ ਕਰ ਰਿਆ ਸਾਰਾ ਇੱਕ ਪ੍ਰੋਪਰ ਸਪੈਸ਼ਲ ਸਰਵੇ ਕਰਕੇ ਇੱਕ ਬਲੂਪ੍ਰਿੰਟ ਬਣਾਇਆ ਹੋਇਆ ਐਂਡ ਉਸ ਅਕੋਰਡਿੰਗਲੀ मतलब ਅਸੀਂ ਕੰਮ ਕਰ ਰਹੇ ਐ ਫਿਰ ਲੋਕਾਂ ਨੂੰ ਮੇਰੀ ਦੁਬਾਰਾ ਅਪੀਲ ਆ ਕਿ ਉਹ ਸਿਹਤ ਭਾਗ ਨਾਲ ਪੂਰਾ ਸਹਿਯੋਗ ਕਰਨ ਕਿਉਂਕਿ ਸਾਡੇ ਬੱਚਿਆਂ ਦੇ ਕੋਲ ਇੱਕ ਦਾ ਸਵਾਲ ਸਵਾਲ ਸੋ ਮੈਂ ਸਾਰਿਆਂ ਨੂੰ ਫਿਰ ਬੇਨਤੀ ਕਰਦਾ ਕਿ ਪੂਰਾ ਸਹਿਯੋਗ ਕਰਨ ਤਾਂ ਕਿ ਇਹ ਜਿਹੜੀ ਆ ਕਾਮਯਾਬ ਹੋ ਸਕੇ ਧੰਨਵਾਦ